ਹਾਂਜੀ, ਦੁਪੱਟੇ ਚੈੱਕ ਕਰ ਲਓ ਸੂਟਾਂ ਦੇ, ਕਟਿੰਗ ਕਰਕੇ ਮਾਲ ਤੁਹਾਡੇ ਸਾਹਮਣੇ ਹਾਜ਼ਰ ਹੈ। ਆ ਲਓ ਜੀ, ਆਹ ਵਾਲੇ ਦੁਪੱਟੇ ਨਾਲ ਰਹਿਣ ਵਾਲੇ ਆ, ਸ਼ੈਡੋ ਪ੍ਰਿੰਟ ਦੀਆਂ ਆਉਣਗੀਆਂ ਬਾਟਮਸ। ਠੀਕ ਹੈ ਜੀ, ਦੂਸਰਾ ਡਿਜ਼ਾਈਨ ਦੇਖੋ, ਆਹ ਵਾਲਾ ਦੁਪੱਟਾ ਆਊ ਜੀ ਇਹਦੇ ਨਾਲ। ਠੀਕ ਹੈ, ਤੀਸਰਾ ਡਿਜ਼ਾਈਨ ਲਓ ਜੀ। ਕੱਲੇ ਕੱਲੇ ਸੂਟ ਦੇ ਤੁਹਾਨੂੰ ਦੁਪੱਟੇ ਚੈੱਕ ਕਰਾ ਰਹੇ ਹਾਂ। ਲਓ ਜੀ, ਬਹੁਤ ਜ਼ਿਆਦਾ ਸੋਹਣੇ ਪੀਸ ਹੈ ਤੇ ਉਦੋਂ ਵੀ ਜ਼ਿਆਦਾ ਕਿਤੇ ਵਧੀਆ ਦੁਪੱਟੇ ਹੈ ਇਹਨਾਂ ਦੇ। ਲਓ ਜੀ, ਸਾਰੇ ਅਲੱਗ-ਅਲੱਗ ਡਿਜ਼ਾਈਨਿੰਗ ਆਊਗੀ ਇਹਨਾਂ ਦੇ ਵਿੱਚ। ਲਓ ਜੀ,
ਦੇਖੀ।
ਦੋ ਮਿੰਟ ਰੁਕੋ। ਆ ਲਓ ਜੀ, ਆਹ ਵਾਲੇ ਦੁਪੱਟੇ ਰਹਿਣ ਵਾਲੇ ਨਾਲ ਬਹੁਤ ਜ਼ਿਆਦਾ ਸੋਹਣੇ। ਲਓ ਜੀ, ਸੈਂਪਲ ਵਾਸਤੇ ਆਪਾਂ ਕੁਝ ਪੀਸ ਪਾਏ ਆ ਤੁਹਾਡੇ ਵਾਸਤੇ। ਲਓ ਜੀ, ਠੀਕ ਹੈ ਜੀ, ਕਲਰ ਡਿਜ਼ਾਈਨਿੰਗ ਇਹਨਾਂ ਸੂਟਾਂ ਦੀ ਬਹੁਤ ਜ਼ਿਆਦਾ ਸੋਹਣੀ ਰਹੂਗੀ।